ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਖੜੇ ਆ ਜੀ ਲੁਧਿਆਣੇ ਲੁਧਿਆਣੇ ਫਾਉਂਟੇਨ ਚੌਂਕ ਫਫਾਰਾ ਚੌਂਕ ਦੇ ਕੋਲੇ ਲੁਧਿਆਣਾ ਕਲੱਬ ਦੇ ਕੋਲੇ ਗੁਰਨਾਨਕ ਸਟੇਡੀਅਮ ਦੇ ਕੋਲੇ ਬਿਲਕੁਲ ਨੇੜੇ ਸਦਰ ਥਾਣਾ ਤੇ ਇੱਥੇ ਸਾਰੀ ਲੁਧਿਆਣੇ ਦੀ ਕ੍ਰੀਮ ਦੀ ਰਿਹائش ਆ ਕਮਿਸ਼ਨਰ ਸਾਹਿਬ ਦਾ ਘਰ ਡੀਸੀ ਸਾਹਿਬ ਦਾ ਘਰ ਇੱਥੇ ਪਿੱਛੇ ਇਹ ਸਾਰਾ ਰਹਿਸ਼ੀ ਏਰੀਆ ਜਿਹੜਾ ਇਹ ਸਾਰਾ ਲੁਧਿਆਣੇ ਦੀ ਆਫਟਰ ਸ਼ਾਹੀ ਇੱਥੇ ਰਹਿੰਦੀ ਹੈ ਤੇ ਇੱਥੇ ਇੱਕ ਬੰਦਾ ਬੈਠਾ ਉਹਦੇ ਸਿਰ 'ਤੇ ਕੀੜੇ ਪਏ ਹੋਇਆ ਸੱਤੂ ਮਾਸਕ ਚੱਕੀ ਇਹ ਵੀਰੇ ਨੇ ਸਿਰ 'ਤੇ ਕੀੜੇ ਪਏ ਹੋਇਆ ਐਡੇ-ਐਡੇ ਵੱਡੇ ਹੋਲ ਆ ਸਿਰ 'ਤੇ ਜਿਹੜੀ ਵੀਰੇ ਨੇ ਸਾਨੂੰ ਵੀਡੀਓ ਭੇਜੀ ਨਾ ਸੰਦੀਪ ਸਿੰਘ ਨੇ ਤੇ ਅਸੀਂ ਜਲੰਧਰੋਂ ਆ ਰਹੇ ਸੀ ਰਸਤੇ 'ਚ ਸਿੱਧਾ ਇੱਧਰ ਨੂੰ ਹੀ ਆ ਗਏ ਤੇ ਰਾਤ ਦੇ 7:00 ਬਜ ਗਏ ਜੀ 7:30 ਸਵਾ 7 ਹੋ ਗਿਆ ਤੇ ਅਸੀਂ ਇਹ ਵੀਰ ਦੀ ਵੀਡੀਓ ਨੂੰ ਦੇਖ ਕੇ ਨਾ 1 ਮਿੰਟ ਵੀ ਰੁਕ ਨਹੀਂ ਸਕੇ ਵੀ ਅਸੀਂ ਡਿਲੇ ਕਰ ਦਈਏ ਵੀ ਯਾਰ ਸਵੇਰੇ ਲੈ ਆਵਾਂਗੇ ਆ ਦੇਖੋ ਵੀਰ ਦੇ ਸਿਰ ਦੇ ਵਿੱਚ ਕੀੜੇ ਦੇਖੋ ਕਿੱਡੇ-ਕਿੱਡੇ ਖੁੱਡਾਵਾ ਜੀ ਹੁਣ ਤੁਹਾਨੂੰ ਇਹ ਵੀਡੀਓ ਅਸੀਂ ਨੇੜਿਓਂ ਕਰਕੇ ਦਿਖਾਤੀ ਨਾ ਤਾਂ ਇਹ ਵੀਡੀਓ ਬੰਦ ਕਰ ਦੇਣੀ ਹੈ ਫੇਸਬੁੱਕ ਨੇ ਓਏ ਹੋਏ ਹੋਏ ਹੋ ਆ ਕੀੜੇ ਖਾਈ ਜਾਂਦੇ ਬਾਈ ਦਾ ਸਿਰ ਆ ਕੀੜੇ ਆਦਮ ਖੋਰ ਕੀੜੇ ਇਹ ਬਾਈ ਦਾ ਮਾਸ ਖਾਈ ਜਾਂਦੇ ਸਿਰ ਦੀ ਖੋਪੜੀ ਖਾਈ ਜਾਂਦੇ ਆ ਬਾਈ ਤੇਰਾ ਨਾਂ ਕੀ ਆ ਹੈ ਸੋਨੂ ਸੋਨੂ ਪੂਰਾ ਨਾਂ ਕੀ ਆ ਤੇਰਾ ਪਿੰਡ ਕਿਹੜਾ ਖੰਨਾ ਕੀ ਕੰਮ ਕਰਦਾ ਸੀ ਕੀ ਰੇੜੀ ਤੇ ਕੀ ਕਰਦਾ ਸੀ ਲੈ ਕੇ ਜਾਂਦੇ ਜੀ ਤੇਰੇ ਡੈਡੀ ਦਾ ਕੀ ਨਾਮ ਹੈ ਮੇਰਾ ਤਾਂ ਸਾਫ ਨਹੀਂ ਗਾਉਂਦੇ ਡੈਡੀ ਦਾ ਕੀ ਨਾਮ ਤੇਰੇ ਦਾ ਚਿੰ다 ਸਿੰਘ ਇੱਥੇ ਟੰਗਦੇ ਪੁੱਤ ਇੱਥੇ ਲਾਇ ਇੱਥੇ ਲਾਇ ਚਿੰਦਾ ਸਿੰਘ ਛਿੰਦੇ ਦਾ ਮੁੰਡਾ ਤੂੰ ਡੈਡੀ ਦਾ ਕਿੱਥੇ ਰਹਿੰਦਾ ਡੈਡੀ ਤੇਰਾ ਖੰਨੇ ਰਹਿੰਦਾ ਜੀ ਖੰਨੇ ਖੰਨੇ ਕਿੱਥੇ ਹੈ ਹਾਂਜੀ ਖੰਨੇ ਕਿੱਥੇ ਮੀਟ ਮਾਰਕੀਟ ਕੋਲੇ ਹੈ ਮੀਟ ਮਾਰਕੀਟ ਕੋਲੇ ਮੀਟ ਮਾਰਕੀਟ ਕੋਲੇ ਡੈਡੀ ਕੀ ਕਰਦਾ ਤੇਰਾ ਹਲਵਾਈ ਦਾ ਕੰਮ ਕਰਦਾ ਹਲਵਾਈ ਦਾ ਤੇ ਤੇਰੀ ਆ ਹਾਲਤ ਕਿਵੇਂ ਹੋ ਗਈ ਸਿਰ ਚ ਕੀੜੇ ਕਿਵੇਂ ਪੈ ਗਏ ਨਸ਼ਾ ਕਰਦਾ ਤੂੰ ਕੋਈ ਨਹੀਂ ਸੱਚ ਦੱਸ ਅੱਜ ਅੱਜ ਨਹੀਂ ਝੂਠ ਬੋਲਣਾ ਹੁਣ ਆਪਾਂ ਇੱਕ ਬੀੜੀ-ਬੀੜੀ ਪੀਂਦਾ ਸੀ ਨਹੀਂ ਉਸ ਤੋਂ ਪਹਿਲਾਂ ਪੰਗੜੀਆਂ ਸੈਕਟਰ ਪਿੰਦਾ ਸੀ ਨਾ ਪੰਗ ਨਹੀਂ ਪਿੰਦਾ ਸੀ ਨਹੀਂ ਨਹੀਂ ਔਲੇ ਖਾਂਦਾ ਸੀ ਔਲੇ ਇਹ ਹਾਲਤ ਕਿਵੇਂ ਬਣ ਗਈ ਤੇਰੀ ਫਿਰ ਤੇਰਾ ਪੂਰਾ ਨਾਂ ਕੀ ਐ ਤੂੰ ਪੂਰਾ ਨਾਂ ਵੀ ਨਹੀਂ ਦੱਸ ਰਿਹਾ ਅੰਦਾ ਸੋਨੂ ਹੀ ਆ ਜੀ ਕਾਗਜ਼ਾਂ 'ਚ ਵੀ ਸੋਨੂ ਹੀ ਨਾਂ ਕਿੰਨਾ ਪੜਿਆ ਸੋਨੂ ਚਾਰ ਕਲਾਸਾਂ ਤੱਕ ਪੜਿਆ ਚਾਰ ਕਲਾਸਾਂ ਪੜਿਆ ਆ ਲਿਆ ਚੱਕ ਕੇ ਪੱਤੀ ਦਬੇੜ ਦੇ ਦਾ ਮੈਨੂੰ ਵੇਖ ਲੈ ਵੈਂਦ ਤੂੰ ਨਾ ਸੋਨੂ ਦੇ ਸਿਰ ਦੇ ਵਿੱਚ ਇੱਡੇ ਵੱਡੇ ਵੱਡੇ ਦੋ ਹੋਲ ਆ ਤੇ ਜਿਹੜਾ ਕੀੜਿਆਂ ਨਾਲ ਭਰੇ ਪਏ ਆ ਜੂੰਆਂ ਸੋਨੂ ਦੇ ਸਿਰ ਦੇ ਵਿੱਚ ਪਈਆਂ ਹੋਈਆਂ ਬਹੁਤ ਜ਼ਿਆਦਾ ਮੋਟੀਆਂ ਚੰਮ ਜੂੰਆਂ ਜਿਹਦੇ ਕਰਕੇ ਸੋਨੂ ਦੇ ਕੀੜੇ ਪਏ ਆ ਆ ਤਾਂ ਕਿਸੇ ਨੇ ਵਾਲ ਜਾਂਦਾ ਕੱਟ ਤੇ ਰੱਬ ਜਾਣਦਾ ਕਿਸੇ ਨੇ ਭਲਾ ਕਰਤਾ ਜਿਹੜੀ ਇਹਦੇ ਸਰਚ ਮਸ਼ੀਨ ਮਚੂਨ ਲਾਤੀ ਆ ਤੇ ਨਹੀਂ ਤਾਂ सोनू ਦੇ ਸਿਰ ਦੇ ਹਾਲਾਤ ਹੋਰ ਬੱਤਰ ਹੋ ਜਾਣੇ ਸੀ ਧੰਨਵਾਦ ਆ ਉਹ ਸੰਦੀਪ ਵੀਰ ਦਾ ਜਿਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਉਹਨੇ ਦੱਸਿਆ ਨਹੀਂ ਤਾਂ ਲੋਕ ਇੱਥੋਂ ਦੀ ਕੋਲ ਦੀ ਨਿੰਗੀ ਜਾਂਦੇ ਆ ਕੋਈ ਨਹੀਂ ਕਿਸੇ ਨੂੰ ਫਰਕ ਪੈਂਦਾ ਸੋ ਨੂੰ ਮਰੇ ਨਾ ਜੀਵੇ ਸੁਤਰਾ ਕੋਲ ਪਤਾਸੇ ਪੀਵੇ ਕਾਲੀ ਗੱਲ ਆ ਭਾਈ ਅੱਜ ਇਥੋਂ ਦੇ ਲੋਕ ਐਦਾਂ ਜਾਈ ਜਾਂਦੇ ਆ ਆਪਣੀਆਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਹਰ ਬੰਦਾ ਇੰਨਾ ਕੁ ਉਲਝਿਆ ਹੋਇਆ ਕਿਸੇ ਨੂੰ ਸੁਣ ਨੂੰ ਨਜ਼ਰ ਨਹੀਂ ਆਉਂਦਾ ਕੋਈ ਨਹੀਂ ਦੇਖ ਰਿਹਾ ਵੀ ਸੋਨੂੰ ਇੱਥੇ ਕਿਉਂ ਬੈਠਾ ਸੋਨੂੰ ਦੀ ਇਹ ਹਾਲਤ ਕਿਉਂ ਹੋ ਗਈ ਆ ਐਡਾ ਵੱਡਾ ਹੋਲ ਆ ਸਿਰ 'ਚ ਤੇ ਵਿੱਚ ਕੀੜੇ ਭਰੇ ਹੋਏ ਆ ਬਾਈ ਤੇ ਇਹ ਬੈਠਾ ਜਿਹੜੀ ਜਗ੍ਹਾ ਤੇ ਆ ਜਿਹੜੇ ਏਰੀਏ ਚ ਆ ਨਾ ਲੁਧਿਆਣੇ ਦੀ ਕ੍ਰੀਮ ਆ ਇੱਥੇ ਰਹਿੰਦੀ ਇੱਥੇ ਸਾਰੀ ਵੱਡੀ ਅਫਸਰ ਸ਼ਾਹੀ ਆ ਜਿਹੜੀ ਇਸ ਰੋਡ ਤੋਂ ਦੀ ਗੁਜ਼ਰਦੀ ਆ ਨਿਕਲਦੀ ਆ ਇੱਥੋਂ ਸਾਨੂੰ ਦੇਖ ਕੇ ਰਾਹਗੀਰ ਖੜ ਕੇ ਆ ਕੇ ਪਰ ਇੱਥੇ ਕੋਈ ਸਮਾਜ ਕੋਈ ਸਿਸਟਮ ਕੋਈ ਸਿਸਟਮ ਨੂੰ ਚਲਾਉਣ ਵਾਲਾ ਨਮਾਇੰਦਾ ਇੱਥੇ ਨਹੀਂ ਖੜਦਾ ਨਾ ਕੋਈ ਸਮਾਜ ਦਾ ਮੋਢੀ ਖੜਦਾ ਆ ਕੇ ਜਿਹਨੂੰ ਅਸੀਂ ਵੋਟਾਂ ਪਾ ਕੇ ਚੁਣਦੇ ਆ ਇੱਥੇ ਲੋਕ ਅਕਸਰ ਸੜਕਾਂ ਦੇ ਉੱਤੇ ਪਈ ਮਰ ਜਾਂਦੇ ਆ ਕੋਈ ਜਿਉਂਦੇ ਨੂੰ ਨਹੀਂ ਚੱਕਦਾ ਮਰੇ ਨੂੰ ਤਾਂ ਜ਼ਰੂਰ ਗੱਡੀ ਆ ਕੇ ਲੈ ਜੂ ਅਸੀਂ ਅਕਸਰ ਗੱਲ ਕਰਦੇ ਆ ਇਹੀ ਸੋਨੂ ਦੀ ਇੱਥੇ ਪਈ ਦੀ ਮੌਤ ਹੋ ਜਵੇ ਇਹਨੂੰ ਇੱਕ ਘੰਟੇ ਜਾ ਕੇ ਗੱਡੀ ਲੈ ਜੂ ਪਰ ਜਿਉਂਦੇ ਨੂੰ ਚਾਹੇ ਮਹੀਨਾ ਪਿਆਰਵੇ ਜਮਾਂ ਹੀ ਗਲ ਜਿਵੇਂ ਸੈਰੀ ਪੂਰੀ ਖੋਪੜੀ ਕੀੜੇ ਖਾ ਜਾਣ ਗੱਡੀ ਆਊਗੀ ਜੇ ਕੋਈ 112 ਤੇ ਕਾਲ ਕਰ ਦੂ ਜਾਂ ਸੌਰੀ 108 ਤੇ ਦੇਖ ਕੇ ਮੁੜ ਜਾਣਗੇ ਵੀ ਇਹਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਜੇ ਕਿਸੇ ਨੇ ਕਹਿ ਕਹਾ ਕੇ ਇੱਥੋਂ ਭੇਜ ਵੀ ਦਿੱਤਾ ਤਾਂ ਹਸਪੀਟਲ ਦੇ ਵਿੱਚੋਂ ਵਾਪਸ ਚਲੇ ਜਾਊਗਾ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਅਸੀਂ ਕਿਸੇ ਡਾਕਟਰ ਨੂੰ ਜਾਂ ਕਿਸੇ ਅਫਸਰ ਦੀ ਮਾੜੀ ਗੱਲ ਨਹੀਂ ਕਰਦੇ ਇਹ ਸਾਡੇ ਪੰਜਾਬ ਦੇ ਸਿਸਟਮ ਦੀ ਗੱਲ ਕਰਦੇ ਆ। ਸਭ ਤੋਂ ਵੱਧ ਲੋਡ ਆ ਇਹਨਾਂ ਲਵਾਰਸ ਲੋਕਾਂ ਨੂੰ ਜਿਹੜੇ ਜਾਂ ਤਾਂ ਆਪਣੀਆਂ ਗਲਤੀਆਂ ਦੇ ਕਰਕੇ ਜਾਂ ਕੋਈ ਵਕਤ ਦੀ ਮਾਰ ਚੱਲਦੇ ਆ ਜਾਂ ਕੋਈ ਆਪਣੀਆਂ ਗਲਤੀਆਂ ਦੇ ਚੱਲਦੇ ਆ ਤਕਲੀਫਾਂ ਚੱਲਦੇ ਆ। ਇਹਨਾਂ ਨੂੰ ਜ਼ਿਆਦਾ ਲੋਡ ਹੁੰਦੀ ਆ। ਇਹਨਾਂ ਨੂੰ ਜ਼ਰੂਰਤ ਜ਼ਿਆਦਾ ਵਾ ਉਹਨਾਂ ਸਰਕਾਰੀ ਹਸਪਤਾਲਾਂ ਦੀ ਪਰ ਉੱਥੇ ਆਧਾਰ ਕਾਰਡ ਉੱਥੇ ਪਿੱਛੇ ਅਟੈਂਡਰ ਦੇਖਿਆ ਜਾਂਦਾ ਵੀ ਤੇਰੇ ਨਾਲ ਕੌਣ ਆ ਉਥੇ ਬੰਦੇ ਦੇ ਕੋਲੇ ਪੈਸੇ ਹੈਗੇ ਜਾਂ ਨਹੀਂ ਹੈਗੇ ਇਹ ਨਹੀਂ ਦੇਖਿਆ ਜਾਣਾ ਚਾਹੀਦਾ ਉਰੇ ਨਾਲ ਕੋਈ ਹੈਗਾ ਜਾਂ ਨਹੀਂ ਹੈਗਾ ਇਹ ਨਹੀਂ ਦੇਖਿਆ ਜਾਣਾ ਚਾਹੀਦਾ ਉਥੇ ਦੇਖਿਆ ਜਾਣਾ ਚਾਹੀਦਾ ਬੰਦੇ ਦੀ ਤਕਲੀਫ ਕੀ ਆ ਬੰਦੇ ਦੇ ਹਾਲਾਤ ਕੀ ਆ ਪਰ ਅਫਸੋਸ ਸਾਡਾ ਸਿਸਟਮ ਹਜੇ ਇਸ ਕਾਬਿਲ ਨਹੀਂ ਹੋਇਆ ਵੀ ਉਹਨਾਂ ਦੀ ਬਾਹ ਫੜ ਸਕੇ ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ ਨਾਲ ਜਿਹੜੇ ਲਾवारिस ਨੇ ਜਿਨ੍ਹਾਂ ਦੇ ਸਿਰਾਂ 'ਚ ਕੀੜੇ ਪੈ ਗਏ ਇਸੇ ਰੋਡ ਤੋਂ ਹੀ ਕਰੀਬ 10 ਤੋਂ 12 ਬੰਦੇ ਅਸੀਂ ਲਿਆ ਚੁੱਕੇ ਆ ਜਿਨ੍ਹਾਂ ਦੇ ਕੀੜੇ ਪਏ ਸੀ ਕਿਸੇ ਲੱਤ ਬਾਂਹ ਚ ਨਹੀਂ ਸਿਰ 'ਚ ਸਿਰ 'ਚ ਕੀੜੇ ਪਿਆਣ ਵਾਲੇ ਬੰਦੇ ਇਸ ਰੋਡ ਤੋਂ ਦੁਰਗਾ ਮਾਤਾ ਮੰਦਿਰ ਦੇ ਕੋਲੋਂ ਲੈ ਕੇ ਗੁਰਨਾਨਕ ਸਟੇਡੀਅਮ ਵਾਲੇ ਚੌਂਕ ਤੋਂ ਲੈ ਕੇ ਇਹ ਵਿਚਾਲੇ ਵਿਚਾਲੇ 10 ਤੋਂ 12 ਬੰਦੇ ਅਸੀਂ ਪਿਛਲੇ 7-8 ਸਾਲਾਂ ਦੇ ਵਿੱਚ ਲੈ ਕੇ ਗਏ ਆ ਜਿਨ੍ਹਾਂ ਦੇ ਸਿਰ 'ਚ ਕੀੜੇ ਪਏ ਸੀ ਬਾਕੀ ਲੱਤਾਂ ਬਾਹਾਂ ਵਾਲੇ ਤਾਂ ਕਿੰਨੇ ਹੀ ਆ ਸਿਰ ਦੇ ਵਿੱਚ ਕੀੜਿਆਂ ਵਾਲੇ 10 ਤੋਂ 12 ਬੰਦੇ ਲਿਜਾ ਚ ਇਵੇਂ ਇਹ ਵੀਰ ਦੀ ਵੀ ਖੋਪੜੀ ਤੱਕ ਕੀੜੇ ਪਹੁੰਚੇ ਪਏ ਆ ਬਹੁਤ ਸ਼ੁਕਰੀਆ ਸੰਦੀਪ بھائی ਦਾ ਜੀਨੇ ਸਮਾਂ ਰਹਿੰਦੇ ਆ ਸਾਨੂੰ ਕਾਲ ਕਰਤੀ ਜੇ ਇਹ ਹੀ ਇੱਕ ਜਾਂ ਦੋ ਦਿਨ ਹੋਰ ਟੱਪ ਜਾਂਦੇ ਤਾਂ ਇਹਦੀ ਖੋਪੜੀ ਦਾ ਕਰੀਬ 50% ਤਾਂ ਕੀੜਿਆਂ ਨੇ ਖਾ ਜਾਣਾ ਸੀ 50% ਦਾ ਹਜੇ ਏਡਾ ਵੱਡਾ ਹੋਲ ਇੱਕਾ ਇੱਕ ਥੋੜਾ ਜਿਹਾ ਛੋਟਾ ਹੋਲ ਦੋ ਹੋਲ ਆ ਤੇ ਇਹ ਇੱਕ ਜਾਂ ਦੋ ਦਿਨਾਂ ਦੇ ਵਿੱਚ ਅੱਧੇ ਤੋਂ ਵੱਧ ਸਿਰ ਦਾ ਉੱਪਰਲਾ ਹਿੱਸਾ ਖਾ ਜਾਣਾ ਸੀ ਕੀ ਜਿਆ ਬਸ ਅਰਦਾਸ ਕਰਿਓ ਅਸੀਂ ਸੋਨੂੰ ਵੀਰ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ ਉੱਥੇ ਲਿਜਾ ਕੇ ਵੀਰੇ ਦਾ ਪਹਿਲਾਂ ਦਾ ਸਿਰ ਦੇ ਵਿੱਚੋਂ ਕੀੜੇ ਕੱਢਾਂਗੇ ਸਾਫ਼ ਕਰਾਂਗੇ ਜ਼ਖਮ ਉਸ ਤੋਂ ਬਾਅਦ ਇਲਾਜ ਸ਼ੁਰੂ ਹੋਊਗਾ ਬਸ ਅਰਦਾਸ ਕਰਿਓ ਵੀਰਾ ਤਕੜਾ ਹੋ ਕੇ ਤੰਦਰੁਸਤ ਹੋ ਕੇ ਆਪਣੇ ਜੀਵਨ ਚ ਕੀਤੀਆਂ ਹੋਈਆਂ ਆਪਣੀਆਂ ਗਲਤੀਆਂ ਭੁੱਲਾਂ ਨੂੰ ਬਖਸ਼ਾਉਂਦਾ ਹੋਇਆ ਕਿ ਚੰਗਾ ਜੀਵਨ ਬਤੀਤ ਕਰੇ ਕਮੀਆਂ ਤਾਂ ਸੋਨੂ ਚ ਵੀ ਰਹੀਆਂ ਹੋਣਗੀਆਂ ਜਿਹੜਾ ਇੱਥੇ ਬੈਠਾ ਫੁੱਟਪਾਥ ਤੇ ਪਰ ਸਾਡਾ ਫਰਜ਼ ਆ ਅਸੀਂ ਭਾਈ ਕਨਈਆ ਜੀ ਦੇ ਵਾਰਸ ਆ ਅਸੀਂ ਕਮੀਆਂ ਨਹੀਂ ਅਸੀਂ ਹਾਲਾਤਾਂ ਨੂੰ ਦੇਖਣਾ ਸੋਨੂ ਉੱਠ ਖੜਾ ਹੋ ਵੀਰੇ ਉਹ ਖੜਾ ਤੋਨੂ ਦੇ ਆਧਾਰ ਕਾਰਡ ਹੈਗਾ ਤੇਰੇ ਕੋਲੇ ਤੋਨੂ ਆਧਾਰ ਕਾਰਡ ਹੈਗਾ ਤੇਰਾ ਉਹਨਾਂ ਕਾਗਜ਼ੇ ਤਾਂ ਨਹੀਂ ਕੋਈ ਇਹਦੇ 'ਚ ਕਾਗਜ਼ ਤਾਂ ਨਹੀਂ ਕੋਈ ਹੈਗਾ ਬੈਠੋ ਫਿਰ ਪਿੱਛੇ ਬੱਬਲ ਚੜੜ ਉੱਪਰ ਚੜੋ ਚਲ ਚੜ ਗਿਆ ਅਨਮੋਲ ਚੜ੍ਹੋ ਸ਼ੁਕਰੀਆ ਭਾਈ ਤੁਹਾਡਾ ਸਾਰਿਆਂ ਦਾ ਤੁਸੀਂ ਖੜੇ ਸਾਨੂੰ ਦੇਖ ਕੇ ਧੰਨਵਾਦ ਐਦਾਂ ਜਿੱਥੇ ਵੀ ਕਿਤੇ ਜਾਈਦਾ ਰਾਗੀਰ ਲੋਕ ਖੜ ਕੇ ਸਪੋਰਟ ਕਰਦੇ ਨੇ ਪਰ ਸਿਸਟਮ ਨਹੀਂ ਕਿਤੇ ਖੜਦਾ ਸਿਸਟਮ ਨਾਲ ਜੁੜੇ ਹੋਏ ਲੋਕ ਵੀ ਕਈ ਵਾਰ ਆਪਣੇ ਆਪ ਨੂੰ ਅਸਮਰਥ ਮਹਿਸੂਸ ਕਰਦੇ ਨੇ ਬਹੁਤ ਸਾਰੇ ਚੌਕਾਂ ਦੇ ਵਿੱਚੋਂ ਪੁਲਿਸ ਮੁਲਾਜ਼ਮ ਵੀਰ ਸਾਨੂੰ ਫੋਨ ਕਰਦੇ ਨੇ ਅਸੀਂ ਉੱਥੋਂ ਲੈ ਕੇ ਆਉਨੇ ਉਹਨਾਂ ਉਹ ਵੀਡੀਓ ਭੇਜਦੇ ਨੇ ਪਰ ਉਹ ਵੀ ਚਾਹੁੰਦੇ ਨੇ ਅਸੀਂ ਕੁਝ ਕਰੀਏ ਪਰ ਉਹ ਕਰ ਨਹੀਂ ਪਾਉਂਦੇ ਕਿਉਂਕਿ ਇਹ ਸਾਡੇ ਸਿਸਟਮ ਨੂੰ ਬਦਲਣ ਦੀ ਲੋੜ ਆ ਸਾਡੇ ਸਿਸਟਮ ਦੇ ਵਿੱਚ ਬਦਲਾਅ ਲੈ ਕੇ ਆਉਣ ਦੀ ਲੋੜ ਆ ਇੱਕ ਚੌਕ ਦੇ ਵਿੱਚ ਖੜਾ ਟ੍ਰੈਫਿਕ ਇੰਚਾਰਜ ਐਸਆਈ ਵੀਰ ਜੇ ਕਿਸੇ ਲੋੜਵੰਦ ਦੀ ਮਦਦ ਨਹੀਂ ਕਰ ਪਾਉਂਦਾ ਜਾਂ ਇੱਕ ਥਾਣੇ ਦਾ ਐਸਐਚਓ ਜਿਹੜਾ ਕੋਈ ਵੀਰ ਸਾਨੂੰ ਫੋਨ ਕਰਕੇ ਦੱਸਦਾ ਵੀ ਇੱਥੇ ਬੰਦਾ ਪਿਆ ਤੁਸੀਂ ਲੈ ਜਾਓ ਤਾਂ ਅਸੀਂ ਸਮਝ ਸਕਦੇ ਹਾਂ ਸਾਡੇ ਸਿਸਟਮ 'ਚ ਕਿੰਨੀ ਤਬਦੀਲੀ ਦੀ ਲੋੜ ਆ ਅਸੀਂ ਮਾੜਾ ਚੰਗਾ ਨਹੀਂ ਕਹਿੰਦੇ ਸਰਕਾਰਾਂ ਆਉਂਦੀਆਂ ਗਈਆਂ ਜਾਂਦੀਆਂ ਗਈਆਂ ਇਸ ਤੋਂ ਪਹਿਲਾਂ ਵੀ ਬਥੇਰੇ ਆਏ ਆਪਣੇ ਆਪਣਾ ਹਿਸਾਬ ਕਿਤਾਬ ਕਰਕੇ ਸਮਾ ਪੂਰਾ ਕਰਕੇ ਚਲੇ ਗਏ ਆ ਪਰ ਸਰਕਾਰ ਤੋਂ ਉਮੀਦ ਬਹੁਤ ਆ ਇਸ ਉਮੀਦਾਂ ਦੀ ਸਰਕਾਰ ਤੋਂ ਉਮੀਦ ਬਹੁਤ ਆ ਵੀ ਇਹ ਆਪਣੇ 5 ਸਾਲਾਂ ਦੇ ਕਾਰਜ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਪ੍ਰਾਲਾ ਜਰੂਰ ਕਰਨਗੇ ਜਿਹੜੇ ਸੜਕਾਂ ਤੇ ਲਾਵਾਰਸ ਨੇ ਉਹ ਕੀੜਿਆਂ ਤੋਂ ਨਹੀਂ ਖਾਦੇ ਜਾਣਗੇ ਘੱਟੋ ਘੱਟ ਜਿਹਨੂੰ ਮੈਡੀਕਲ ਸਹੂਲਤ ਦੀ ਲੋੜ ਆ ਜਿਹੜਾ ਐਕਸਟ੍ਰੀਮਲੀ ਲੈਵਲ ਤੇ ਬਿਮਾਰ ਆ ਉਹਦੇ ਕੋਈ ਸੱਟ ਲੱਗੀ ਜ਼ਖਮ ਹੋ ਗਏ ਕੀੜੇ ਪੈ ਗਏ ਉਹਦੀ ਕੋਚ ਪ੍ਰਤੀਤ ਸਭ ਤੋਂ ਪਹਿਲੇ ਨੰਬਰ ਤੇ ਹੋਵੇ ਉਹਨੂੰ 108 ਐਂਬੂਲੈਂਸ ਤਰੰਤ ਚੱਕੇ ਦਾਖਲ ਕਰਾਵੇ ਤੇ ਕੀਤੇ ਹੋਏ ਦਾਖਲ ਉਸ ਬੰਦੇ ਦੀ ਪੂਰੀ ਜਾਂਚ ਹੋਵੇ ਉਹ ਬੰਦਾ ਜੇ ਹਸਪਤਾਲ ਚੋਂ ਗਾਇਬ ਹੋ ਜਾਂਦਾ ਭੱਜ ਜਾਂਦਾ ਛੱਡ ਜਾਂਦਾ ਤਾਂ ਉਹਦਾ ਕੋਈ ਰਿਸਪੌਂਸਿਬਲ ਹੋਵੇ ਉਸ ਸਬੰਧਤ ਡਾਕਟਰ ਨੂੰ ਜਾਂ ਉੱਥੇ ਜਿਹੜੇ ਸਿਕਿਉਰਿਟੀ ਸਟਾਫ ਨੇ ਉਹਨਾਂ ਨੂੰ ਸਪੈਸ਼ਲੀ ਤੇ ਇਹ ਭੱਜਦੇ ਨਹੀਂ ਲੋਕ ਕਿੱਥੇ ਭੱਜ ਜੂ ਸੋਨ ਨੂੰ ਇਲਾਜ ਦੀ ਲੋੜ ਆ ਤੁਹਾਨੂੰ ਤਾਂ ਆਪ ਬਹਿ ਗਿਆ ਗੱਡੀ ਚ ਸੋਨ ਨੂੰ ਹੁਣ ਸਾਡੇ ਕੋਲੋਂ ਉੱਥੋਂ ਕਿਵੇਂ ਭੱਜਿਆਊਗਾ ਇਲਾਜ ਵਿੱਚ ਸੜਾ ਕੇ ਬਸ ਭੱਜਣ ਲਈ ਮਜਬੂਰ ਹੋਣਾ ਪੈਂਦਾ ਜਦੋਂ ਅੰਦਰ ਬੈਠਿਆਂ ਨੂੰ ਨਾ ਪੱਟੀ ਨਾ ਰੋਟੀ ਨਾ ਦਵਾਈ ਨਾ दारू ਫਿਰ ਬੰਦਾ ਕਰੂ ਤੇ ਕਰੂਗੀ ਇਸ ਕਰਕੇ ਸਿਸਟਮ ਦੇ ਵਿੱਚ ਕਰਕੇ ਤਬਦੀਲੀਆਂ ਇਤਨਾ ਨਾ ਅਪਰਾਲਾ ਜ਼ਰੂਰ ਕੀਤਾ ਜਾਵੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਵੀ ਆਪਾਂ ਇਹਨਾਂ ਲੋਕਾਂ ਲਈ ਕੁਝ ਕਰੀਏ ਜਿਨ੍ਹਾਂ ਦੇ ਕੀੜੇ ਤੱਕ ਪੈ ਰਹੇ ਨੇ ਕੀੜੇ ਪੈਣਾ ਇਹ ਲਫ਼ਜ਼ ਹੈ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬੜੀ ਮੰਦ ਭਾਗੀ ਗੱਲ ਬਸ ਅਰਦਾਸ ਕਰਿਓ ਉਹਨੂੰ ਵੀਰੇ ਵਾਸਤੇ ਸਾਨੂੰ ਵੀ ਮਹਾਰਾਜ ਸਮਤ ਬੁੱਧੀ ਬਖਸ਼ਣ ਅਸੀਂ ਵੀਰ ਦੀ ਸੇਵਾ ਸੰਭਾਲ ਕਰਦੇ ਲੁਧਿਆਣਾ ਵਫਾਰਾ ਚੌਂਕ ਤੋਂ ਜਦੋਂ ਆਪਾਂ ਦੁਰਗਾ ਮਾਤਾ ਮੰਦਿਰ ਵੱਲ ਨੂੰ ਜਾਂਦੇ ਆ ਵਿਚਾਲੇ ਇਹ ਸੜਕ ਦੇ ਉੱਤੇ ਪਿਆ ਵੀਰ ਰੱਖ ਬਾਗ ਦੇ ਬਿਲਕੁਲ ਸਾਹਮਣੇ ਪਿਆ ਵਾ ਇਸ ਤੋਂ ਅਗਲਾ ਜਿਹੜਾ ਚੌਕ ਆ ਉਹ ਵੀ ਉਹ ਆ ਨਾ ਗੁਰਦਾਨ ਸਿੰਘ ਸਟੇਡੀਅਮ ਵਾਲਾ ਚੌਕ ਗੁਰਨਾਣਕ ਸਟੇਡੀਅਮ ਵਾਲੇ ਚੌਕ ਤੋਂ ਪਹਿਲਾਂ ਥੋੜਾ ਜਿਹਾ ਲੁਧਿਆਣਾ ਕਲੱਬ ਤੋਂ ਥੋੜਾ ਜਿਹਾ ਪਹਿਲਾਂ ਰੋਡ ਦੇ ਉੱਤੇ ਪਿਆ ਸੋਨੂੰ ਸਾਡੇ ਸਿਸਟਮ ਨੂੰ ਆਵਾਜ਼ਾਂ ਮਾਰ ਰਿਹਾ ਸੀ ਮੱਸ ਮਾਰਾ ਇਹਨੇ ਡਿਊਟੀ ਵੀ ਸਾਡੀ ਲਾਈ ਸੀ ਅਸੀਂ ਆ ਚੁੱਕੇ ਹਾਂ ਲੈ ਕੇ ਚੱਲੇ ਆਂ ਵੀ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਧੰਨਵਾਦ ਭਾਈ ਉਹ ਆਇਆ ਮੁੰਡਾ ਵੀਰੇ ਜੀ ਨੇ ਵੀਡੀਓ ਪੇਕੀ ਸੀ ਹਾਂ ਜੀ ਦੋ ਮਿੰਟ ਚ ਆ ਗਿਆ ਮੈਂ ਠੀਕ ਆ ਵੀਰੇ ਠੀਕ ਹਾਂ ਨਮਨ ਨਮਨ ਹਾਂ ਨਮਨ ਕੀ ਹਾਲ ਹੈ ਵੀਰੇ ਠੀਕ ਹੋ ਸਤਿ ਸ਼੍ਰੀ ਅਕਾਲ ਵੀਰੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ